ਛੋਟਾ ਜਿਹਾ ਬੇਟਾ ਜੀ, ਉਹ ਬਹੁਤ ਘਰੇ ਜਾ ਕੇ ਰੋ ਰਿਹਾ ਜੀ ਤੇ ਉਹਦਾ ਰੋਣਾ ਦੇਖ ਨਹੀਂ ਜਾਏਗਾ। ਸਾਡੀ ਵੀ ਇਸ ਟਾਈਮ ਹਾਲਤ ਖਰਾਬ ਹੈ ਜੀ, 2-3 ਦਿਨ ਹੋ ਗਏ ਉਹਨੂੰ ਲੱਭਦਿਆਂ ਨੂੰ ਜੀ।
ਹਾਂਜੀ, ਕੀ ਗੱਲ ਹੋਈ ਹੈ ਜੀ ਇਹ ਮੁੰਡੇ ਨੂੰ?
ਆ ਭਾਜੀ ਮੇਰਾ ਛੋਟਾ ਭਰਾ ਹੈ, ਠੀਕ ਹੈ ਜੀ, ਤੇ ਇਹ ਆਪਣਾ ਸਤਸੰਗ ਸੁਣਨ ਆਏ ਸੀ ਬਿਆਸ ਜੀ।
ਕਿੱਥੋਂ?
ਇਹ ਆਪਣਾ ਊਨਾ ਤੋਂ, ਹਿਮਾਚਲ ਪ੍ਰਦੇਸ਼ ਤੋਂ ਜੀ। ਠੀਕ ਹੈ ਜੀ, ਤੇ ਸ਼ੁੱਕਰਵਾਰ ਨੂੰ ਤੋਂ ਹੀ ਆਏ ਤੇ ਸ਼ਨੀਵਾਰ ਨੂੰ ਥੋੜੀ ਜਿਹੀ ਇਹਦੀ ਸਿਹਤ ਖਰਾਬ ਹੋ ਗਈ ਸੀ ਜੀ ਇੱਥੇ, ਤੇ ਉਸ ਤੋਂ ਬਾਅਦ ਇਹ ਆਪਣਾ ਲਗਭਗ ਦਵਾਈ ਵੀ ਦਵਾਈ ਇਹਨੂੰ ਜੀ, ਤੇ ਉਹਦੇ ਬਾਅਦ ਇਹ ਰਾਤ ਨੂੰ ਠੀਕ ਹੋ ਗਿਆ ਜੀ। ਤੇ ਐਤਵਾਰ ਦਾ ਜਿੱਦਣ ਸਤਸੰਗ ਸੁਣਨਾ ਸੀ ਤੇ ਬਾਕੀ ਬੰਦੇ ਨੂੰ ਕਹਿੰਦਾ ਸੀ ਵੀ ਤੁਸੀਂ ਸਤਸੰਗ ਸੁਣੋ, ਮੈਨੂੰ ਲੱਗਦਾ ਵੀ ਮੇਰੀ ਸਿਹਤ ਠੀਕ ਨਹੀਂ ਹੈਗੀ। ਤੇ ਬਾਕੀ ਬੰਦੇ ਤਾਂ ਸਾਰੇ ਇਹਨੇ ਭੇਜਤੇ ਜੀ, ਤੇ ਆਪਣੀ ਘਰ ਵਾਲੀ ਤੋਂ ਆਪਣੇ ਆਪਣੇ ਕੋਲ ਰੱਖ ਲਿਆ ਵੀ ਅਸੀਂ ਨਹੀਂ ਜਾਣਾ ਸਤਸੰਗ ਨੂੰ। ਉਸ ਤੋਂ ਬਾਅਦ ਫਿਰ ਇਹਨੂੰ ਲੱਗਿਆ ਵੀ ਮੈਂ ਠੀਕ ਹੈ ਸਿਹਤ ਮੇਰੀ, ਤੇ ਮੈਂ ਸਤਸੰਗ ਅਸੀਂ ਸੁਣਨ ਆਉਣਾ ਵੀ ਐਡੀ ਦੂਰ ਤੋਂ ਆਏ ਆ। ਤੇ ਇਹ ਫਿਰ ਜਾਣੀ ਕਿ ਸਤਸੰਗ ਸੁਣਨ ਚੱਲ ਗਏ ਦੋਨੀ ਜਣੇ। ਉਹ ਆਪਣੀ ਲੇਡੀਜ਼ ਵਾਲੀ ਸਾਈਡ ਚੱਲ ਗਈ ਤੇ ਜੈਂਟਸ ਵਾਲੀ ਸਾਈਡ ਚੱਲ ਗਿਆ। ਉਹ ਸਤਸੰਗ ਸੁਣਨ ਤੋਂ ਦੌਰਾਨ ਬਾਅਦ ਫੇਰ ਨਹੀਂ ਸਾਨੂੰ ਦੁਬਾਰੇ ਮਿਲਿਆ ਜੀ, ਔਰ ਸਾਨੂੰ 2 ਦਿਨ ਹੋ ਗਏ ਲੱਭਦੇ ਨੂੰ ਜੀ।
ਕੀ ਗੱਲ, ਕੋਈ ਦਿਮਾਗੀ ਪਰੇਸ਼ਾਨੀ ਹੈਗੀ?
ਦਿਮਾਗੀ ਪਰੇਸ਼ਾਨੀ ਘਰ ਤੋਂ ਕੋਈ ਦਿੱਕਤ ਨਹੀਂ ਦੀ ਭਾਜੀ, ਇਹ ਇੱਥੇ ਆ ਕੇ ਥੋੜੀ ਸਿਹਤ ਇਹਦੀ ਜ਼ਰੂਰ ਖਰਾਬ ਹੋਈ ਹੈ ਜੀ, ਬਾਕੀ ਬਿਲਕੁਲ ਠੀਕ ਹੈ ਜੀ।
ਝਗੜਾ ਝਗੜਾ ਤਾਂ ਨਹੀਂ ਆ ਗਿਆ ਜੀ?
ਨਾ ਨਾ, ਝਗੜਾ ਕੋਈ ਨਹੀਂ ਕਿਸੇ ਨਾਲ ਜੀ।
ਵਿਆਹ ਹੋ ਗਿਆ?
ਵਿਆਹਿਆ ਵਾ ਭਾਜੀ, ਇੱਕ ਬੇਟਾ ਉਹਦਾ 8-9 ਸਾਲ ਦਾ ਹੈ। ਹਾਂਜੀ।
ਕੀ ਨਾਮ ਦਾ?
ਇਹਦਾ ਨਾਮ ਹੈ ਜੀ ਸੰਜੇ ਕੁਮਾਰ।
ਕੀ ਅਰਜ਼ ਕਰਨੀ ਚਾਹੋਗੇ ਲੋਕਾਂ ਨੂੰ?
ਭਾਜੀ ਅਸੀਂ ਇਹ ਕਰਦੇ ਵੀ ਸਾਡੀ ਫੋਟੋ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਸਾਡਾ ਭਰਾ ਸਾਨੂੰ ਮਿਲ ਜਾਵੇ। ਹਾਂਜੀ ਵੀਰੇ ਜੀ, ਇਹ ਫੋਟੋ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤੇ ਸਾਡੇ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ ਕਿ ਇਹਨੂੰ ਸਾਡੇ ਟੋਲਣ ਦੇ ਵਿੱਚ ਮਦਦ ਕੀਤੀ ਜਾਵੇ ਸਾਡੀ। ਇਹਦਾ ਛੋਟਾ ਜਿਹਾ ਬੇਟਾ ਜੀ, ਉਹ ਬਹੁਤ ਘਰੇ ਜਾ ਕੇ ਰੋ ਰਿਹਾ ਜੀ, ਤੇ ਉਹਦਾ ਰੋਣਾ ਦੇਖ ਨਹੀਂ ਜਾਏਗਾ। ਸਾਡੀ ਵੀ ਇਸ ਟਾਈਮ ਹਾਲਤ ਖਰਾਬ ਹੈ ਜੀ, 2-3 ਦਿਨ ਹੋ ਗਏ ਉਹਨੂੰ ਲੱਭਦਿਆਂ ਨੂੰ ਜੀ।
ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂ, ਪੁਲਿਸ ਨੂੰ ਕੰਪਲੇਂਟ ਕਰਤੀ ਜੀ, ਉਹਨਾਂ ਨੇ ਇਹ ਆਪਣਾ ਬਿਆਸ ਥਾਣੇ 'ਚ ਵੀ ਦਿੱਤੀ, ਰੇਲਵੇ ਸਟੇਸ਼ਨ ਤੇ ਵੀ ਦਿੱਤੀ ਜੀ।
ਕੋਈ ਸੀਸੀਟੀਵੀ ਫੁਟੇਜ ਚੈੱਕ ਕੀਤੀ, ਉਹਨਾਂ 'ਚ ਬਾਹਰ ਜਾਂਦਾ ਵਿਖਿਆ ਡੇਰੇ ਤੋਂ ਕਿਤੇ ਲੱਭੀ ਆਈ ਤਾਂ?
ਨਹੀਂ, ਉਹਨੇ ਸਾਨੂੰ ਭਾਜੀ ਸੀਸੀਟੀਵੀ ਫੁਟੇਜ ਦਿਖਾਈ, ਉਹ ਕਹਿੰਦੇ ਵੀ 3.5, 4-5 ਲੱਖ ਬੰਦਾ ਆਇਆ ਹੋਇਆ ਹੈ, ਵੀ ਤੁਸੀਂ ਕਿੱਥੇ ਚੈੱਕ ਕਰੋਗੇ ਇਹਨਾਂ ਨੂੰ, ਸਿਰੋਂ ਸਿਰ ਨਜ਼ਰ ਆ ਰਹੀ। ਉਹਨੇ ਦਿਖਾਇਆ ਸਾਨੂੰ ਜੀ, ਪਰ ਉਹਦੇ 'ਚ ਕਲੀਅਰ ਨਹੀਂ ਹੋਇਆ ਜੀ।
ਸਹੀ ਹੈ, ਕਿਤੇ ਨਾ ਕਿਤੇ ਉਹ ਵੀ ਆਪਣੀ ਜਗ੍ਹਾ ਤੇ।
ਹਾਂਜੀ ਹਾਂਜੀ, ਸਹੀ ਹੈ ਜੀ, ਬਿਲਕੁਲ ਬਿਲਕੁਲ।
ਚਲੋ ਤੁਸੀਂ ਸਾਡੇ ਕੋਲ ਆਏ ਜੇ ਜੀ, ਸਾਡਾ ਫਰਜ਼ ਬਣਦਾ ਵਾ ਆਪਣਾ ਕਿ ਤੁਸੀਂ ਅਰਜ਼ ਲੈ ਕੇ ਆਏ ਜੇ ਤੇ ਪਰਮਾਤਮਾ ਤੁਹਾਡਾ ਬੇਟਾ ਛੇਤੀ ਛੇਤੀ ਲੱਭਾ ਦੇ।
ਹਾਂਜੀ। ਹਾਂਜੀ ਹਾਂਜੀ।
ਆਪਾਂ ਇੱਥੇ ਵਾਲਿਆਂ ਨੂੰ ਰਿਕੁਐਸਟ ਕਰਦੇ ਹਾਂ ਜੀ, ਛੇਤੀ ਛੇਤੀ ਬੇਟਾ ਤੁਹਾਡਾ ਲੱਭੇ।
ਹਾਂਜੀ ਹਾਂਜੀ।
ਫੋਨ ਨੰਬਰ ਆਪਣਾ ਇੱਕ ਵਾਰੀ ਬੋਲ ਦਿਓ ਜੀ।
ਫੋਨ ਨੰਬਰ ਆਪਣਾ ਲਿਖੋ ਜੀ, 93199 ਜੀ 90140 ਜੀ।
ਇਹ ਇੰਗਲਿਸ਼ ਚ ਬੋਲਦੇ ਆ ਕੋਈ ਨਾ।
9318990140।